ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਭੈਣ ਹੋਰੀ ਕੰਮ ਲੱਗੇ ਪਏ ਆ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਆਪਾਂ ਨੂੰ ਹੁਣ ਪੰਜਾਬ 'ਚ ਵੀ ਪਤਾ ਹੈ, ਆਪਣਾ ਮਾਝਾ ਏਰੀਆ ਉਹ ਵੀ ਬਹੁਤ ਦੁੱਖਾਂ 'ਚ ਨੇ ਹਨਾ ਵਿਚਾਰੇ। ਵੀ ਆਪਾਂ ਤਾਂ ਕਹਿੰਦੇ ਹਾਂ ਪਰਮਾਤਮਾ ਆਪਣੇ ਵੀ ਦੇਖ ਪੰਦਰਾਂ ਦਿਨ ਹੋ ਗਏ ਘੱਟੋ ਘੱਟ ਬਾਰਿਸ਼ ਲਗਾਤਾਰ ਹੋ ਰਹੀ ਨੂੰ, ਵਿੱਚ ਗਰੀਬਾਂ ਦੀਆਂ ਸੱਤਾਂ ਵੀ ਡਿੱਗ ਪਈਆਂ ਹਨਾ, ਕੋਈ ਪਸ਼ੂਆਂ ਦੇ ਵੀ ਨੁਕਸਾਨ ਹੋਏ ਨੇ।
ਹੂੰ
ਉਹ ਚੀਜ਼ ਦੇ ਵਿੱਚ ਅਸੀਂ ਵੀ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ, ਪਰ ਵੀ ਇੱਕ ਪਰਮਾਤਮਾ ਜਦੋਂ ਕੁਦਰਤ ਦੀ ਮਾਰ ਪੈਂਦੀ ਹੈ ਹਨਾ, ਆਪਾਂ ਕੁਛ ਕਰ ਨਹੀਂ ਸਕਦੇ ਹੈਗੇ।
ਕਰ ਨਹੀਂ ਸਕਦੇ।
ਚਲੋ ਜਿੰਨੇ ਜੋਗੇ ਹੈਗੇ ਆ ਆਪਾਂ ਸਾਰੇ ਉਹ ਵੀਰਾਂ ਦੇ ਨਾਲ ਖੜੇ ਆ, ਉਹਨਾਂ ਦੇ ਦੁੱਖ ਦੇ ਵਿੱਚ ਖੜੇ ਆ ਤੇ ਅੱਗੇ ਵੀ ਖੜਾਂਗੇ।
ਹੂੰ
ਹਜੇ ਕੰਮ ਵੀ ਕਮਲ ਖਤਮ ਨਹੀਂ ਹੋਇਆ, ਕਿਉਂ ਉਹ ਚੀਜ਼ਾਂ ਨੇ ਜਿਹੜੀਆਂ ਵੀ ਰੇਤਾ ਬਹੁਤ ਚੜ ਗਿਆ ਤਾਂ
ਹੂੰ ਚੜ ਗਿਆ ਤਾਂ ਹਾਂ ਵੀ ਇਸੇ ਕਾਰਨਾਂ ਕਰਕੇ ਆਪਾਂ ਤੋਂ ਵੀਡੀਓ ਵੀ ਨਹੀਂ ਪਈ ਹਨਾ, ਕਿਉਂਕਿ ਵੀ ਆਪਣੇ ਵੀ ਮੀਂਹ ਪੈਂਦੇ ਨੂੰ।
ਵੀਡੀਓ ਪਈ ਨਹੀਂ ਵੀਰੇ ਵਿੱਚ। ਉਹ ਚੀਜ਼ ਆਪਦਾ ਵੀ ਮਨ ਦੁਖੀ ਹੁੰਦਾ ਸੀਗਾ, ਵੀਡੀਓ ਦੇਖ ਦੇਖ ਕੇ ਰੋਣ ਆਉਂਦਾ ਸੀਗਾ।
ਹੂੰ
ਵੀ ਇੱਕ ਵੀਰੇ ਦੀ ਮੈਂ ਵੀਡੀਓ ਦੇਖੀ, ਕਹਿੰਦਾ ਮੇਰੇ ਸਾਹਮਣੇ ਮੇਰਾ ਬੱਚਾ ਤੇ ਮੇਰੇ ਘਰ ਵਾਲੀ ਵੀ ਪਾਣੀ 'ਚ ਰੁੜ ਗਏ।
ਹੂੰ ਪਾਣੀ 'ਚ ਹੀ ਰੁੜ ਗਏ।
ਕਿੱਡਾ ਵੱਡਾ ਦੁੱਖ ਹੈ, ਉਹ ਘਾਟੇ ਕਦੇ ਵੀ ਪੂਰੇ ਨਹੀਂ ਹੋ ਸਕਦੇ ਹੈਗੇ।
ਹੂੰ
ਤੇ ਪਰ ਉਹਨਾਂ ਦੇ ਦੁੱਖ ਦੇ ਵਿੱਚ ਕਹਿੰਦੇ ਵੀ ਦੁੱਖ ਨਾ ਵੰਡਿਆਂ ਤੋਂ ਵੀ ਥੋੜਾ ਹੋ ਜਾਂਦਾ।
ਹੂੰ
ਜਿਵੇਂ ਉਹਨਾਂ ਨੂੰ ਕਿਤੇ ਨਾ ਕਿਤੇ ਵਿਚਾਰਿਆਂ ਨੂੰ ਇਹ ਹੌਸਲਾ ਤਾਂ ਹੋਇਆ ਵੀ ਸਾਡੇ ਭਰਾ ਨੇ, ਉਹ ਕੋਈ ਸਾਡੇ ਤੋਂ ਵੱਖ ਨਹੀਂ ਹੈਗੇ, ਉਹ ਸਾਡੇ ਹੀ ਨੇ।
ਹੂੰ ਸਾਡੇ ਹੀ ਨੇ।
ਸਾਡੇ ਪੰਜਾਬ ਦੀ ਜਿੱਥੇ ਗੱਲ ਹੁੰਦੀ ਆ, ਉਹ ਸਾਰੇ ਸਾਡੇ ਆਪਣੀ ਗੱਲ ਹੁੰਦੀ ਹੈ ਹਨਾ।
ਹੂੰ
ਵੀ ਹੁਣ ਉਹ ਅਸੀਂ ਵੀ ਪਹਿਲਾਂ ਜਾਣਾ ਸੀ, ਆਪਦੀ ਟਰਾਲੀ ਵੀ ਸਾਡੀ ਤਿਆਰ ਕਰੀ ਖੜੀ ਆ ਖੇਤ, ਤੇ ਉਹ ਵੀਰਾਂ ਤੋਂ ਡੇਰਾ ਬਾਬਾ ਨਾਨਕ ਤੋਂ ਫੋਨ ਆਇਆ ਸੀ ਸਾਨੂੰ। ਫਿਰ ਮੈਂ ਨੰਬਰ ਨਾ ਨਾਲ ਦੀ ਨਾਲ ਕਮਰ ਲਿਖ ਲਿਆ ਸੀ, ਵਿੱਚ ਵੀਰ ਕਹਿ ਦਿੰਦੇ ਨੇ, ਕਿਉਂਕਿ ਵਿੱਚ ਦੀ ਨਾ ਸੋਚ ਐਵੇਂ ਦੀ ਹੁੰਦੀ ਹੈ।
ਹੂੰ
ਅਗਲਾ ਕਹਿੰਦਾ ਵੀ ਸੋਨੂੰ ਹੀ ਇਕੱਲਿਆਂ ਨੂੰ ਫੋਨ ਕਰਤਾ ਵੀਰੇ, ਨਹੀਂ, ਉਹ ਕਹਿੰਦੇ ਭੈਣੇ ਰਾਸ਼ਨ ਬਹੁਤ ਜ਼ਿਆਦਾ ਇਕੱਠਾ ਹੋ ਚੁੱਕਿਆ, ਵੀ ਤੁਸੀਂ ਸਾਡੀ ਬਹੁਤ ਮਦਦ ਕੀਤੀ ਹੈ ਨਾ, ਵੀ ਹਜੇ ਕੰਮ ਖਤਮ ਨਹੀਂ ਹੋਇਆ, ਵੀ ਅੱਗੇ ਸਾਨੂੰ ਡੀਜ਼ਲ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਲੋੜ ਪੈਣੀ ਆ, ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਖੇਤ ਸਾਡੇ ਰੇਤੇ 'ਚ ਦੱਬੇ ਗਏ, ਵੀ ਉਦੋਂ ਸਾਡੀ ਮਦਦ ਕਰਿਓ, ਹਜੇ ਤੁਸੀਂ ਆਇਓ ਦਸ ਕੁ ਦਿਨ ਰੁਕ ਕੇ, ਵੀ ਨਾਲੇ ਜਿਹੜਾ ਘਟ ਗਿਆ ਵੀ ਨਾਲੇ ਤਾਂ ਆਪਾਂ ਉਦੋਂ ਉਹਨਾਂ ਨਾਲ ਗੱਲਬਾਤ ਵੀ ਹੋ ਜਾਂਦੀ ਹੈ।
ਹੂੰ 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 ਰੁਕ ਕੇ ਜਦੋਂ ਪਾਣੀ ਦਾ ਲੈਵਲ ਘਟ ਗਿਆ, ਉਤਰ ਗਿਆ।
ਹੁਣ ਪਾਣੀ ਬਹੁਤ ਜ਼ਿਆਦਾ ਹੋਇਆ ਪਿਆ ਹਨਾ, ਹੱਦੋਂ ਵੱਧ ਹੈ ਪਾਣੀ ਵਿੱਚ।
ਹੂੰ
ਟਰੈਕਟਰ ਵੀ ਆਪਾਂ ਦੇਖ ਰਹੇ ਹਾਂ ਰੋਜ਼ ਦੀਆਂ ਵੀਡੀਓ ਵੀ ਵਿੱਚ ਡਿੱਗ ਗਏ। ਇਹ ਨਹੀਂ ਹੈਗਾ ਵੀਰੇ, ਚਲੋ ਮੌਤ ਤੱਕ ਦਿਨ ਆਉਣੀ ਹੈ, ਸਭ ਨੂੰ ਆਉਣੀ ਹੈ ਹਨਾ।
ਆਉਣੀ ਹੈ।
ਚਲੋ ਜੇ ਕਹਿੰਦੇ ਲਿਖਤਕਾਰ ਹੈ, ਉਹ ਇੱਥੇ ਘਰੇ ਬੈਠੇ ਨੂੰ ਵੀ ਆ ਜਾਊਗੀ।
ਹਾਂ।
ਅਸੀਂ ਤਾਂ ਪਹਿਲਾਂ ਜਾ ਰਹੇ ਸੀਗੇ ਵੀ ਸਾਨੂੰ ਬਹੁਤ ਫੋਨ ਆਏ ਵੀ ਭੈਣੇ ਹਜੇ ਕਿ ਤੁਸੀਂ ਦਸ ਕੁ ਦਿਨ ਰੁਕ ਜਾਓ, ਉਹ ਜਿਹੜੀ ਤੁਸੀਂ ਅੱਜ ਸਹਾਇਤਾ ਕਰਕੇ ਜਾਓਗੇ ਵੀ ਉਹ ਰਾਸ਼ਨ ਬਹੁਤ ਜ਼ਿਆਦਾ ਇਕੱਠਾ ਹੋ ਹੋ ਚੁੱਕਿਆ, ਤੁਸੀਂ ਦਸ ਦਿਨ ਬਾਅਦ ਚ ਆਇਓ ਵੀ ਰਾਸ਼ਨ ਵੀ ਲੈ ਆਇਓ।
ਹੂੰ ਹੂੰ
ਜਿੰਨੀ ਜਿੰਨੀ ਵੀਰੇ ਸਾਡੀ ਔਕਾਤ ਅਸੀਂ ਉਹਨਾਂ ਕਰਕੇ ਆਵਾਂਗੇ, ਠੀਕ ਹੈ, ਵੀ ਜਿੰਨੇ ਕੁ ਜੋਗੇ ਅਸੀਂ ਹੈਗੇ ਆ।
ਹੂੰ ਹੂੰ
ਤੇ ਵੀ ਉਹ ਚੀਜ਼ਾਂ ਨੇ ਸਾਡੇ ਬਹੁਤ ਸਿੰਗਰ ਭਰਾ, ਉਹਨਾਂ ਨੇ ਬਹੁਤ ਵੱਧ ਚੜ ਕੇ ਮਦਦ ਕੀਤੀ ਹੈ।
ਹੂੰ
ਜਿਵੇਂ ਦਲਜੀਤ ਵੀਰੇ ਨੇ ਪੰਜ ਪਿੰਡ ਸਾਂਭ ਲਏ, ਕੋਈ ਛੋਟੀ ਵੱਡੀ ਗੱਲ ਨਹੀਂ।
ਹੂੰ
ਉਹ ਕਿਉਂ ਸਾਂਭੇ ਨੇ? ਉਹ ਗੱਲ ਆਪਣੇ ਪੰਜਾਬ ਦੀ ਹੋਈ ਹੈ, ਕਿਉਂਕਿ ਉਹ ਵੀ ਪੰਜਾਬ ਦੇ ਪੁੱਤ ਨੇ ਹਨਾ।
ਪੰਜਾਬ ਦੀ ਹੋਈ ਹੈ। ਹੂੰ
ਤੇ ਮਨਕੀਰਤ ਵੀਰੇ ਨੇ, ਉਹਨੇ ਵੀ ਕਿਹਾ ਵੀ ਮੈਂ ਪੰਜ ਕਰੋੜ ਲਾਊਂ, ਜਿਨ੍ਹਾਂ ਦੇ ਸੱਤਾਂ ਡਿੱਗ ਗਈਆਂ ਅਸੀਂ ਘਰ ਪਾ ਕੇ ਦੇਵਾਂਗੇ।
ਹੂੰ
ਬਹੁਤ ਵੱਡੀ ਮਦਦ ਹੈ ਵੀਰੇ, ਜੇ ਪ੍ਰਮਾਤਮਾ ਨੇ ਉਹਨਾਂ ਨੂੰ ਦਿੱਤਾ ਹੈ ਤਾਂ ਉਹ ਮਦਦ ਕਰ ਰਹੇ ਨੇ, ਕਰਨੀ ਵੀ ਚਾਹੀਦੀ ਆ।
ਕਰ ਰਹੇ ਨੇ। ਹੂੰ
ਇਹ ਦੁੱਖ ਦੀ ਘੜੀ ਕੱਲ ਨੂੰ ਆਪਣੇ ਤੇ ਵੀ ਆ ਸਕਦੀ ਹੈ, ਫਿਰ ਆਪਣੇ ਨਾਲ ਵੀ ਉਹ ਵੀਰ ਖੜਨਗੇ, ਕਿਉਂਕਿ ਉਹ ਵੀ ਸਾਡੇ ਨੇ ਹਨਾ।
ਹੂੰ ਖੜਨਗੇ ਸਾਡੇ ਨੇ।
ਤੇ ਇਹ ਚੀਜ਼ਾਂ ਨੇਗੀਆਂ। ਚਲੋ ਹੁਣ ਆਪਾਂ ਆਪਦਾ ਕੰਮ ਕਾਰ ਵੀ ਨਹੀਂ ਛੱਡ ਸਕਦੇ, ਜੇ ਹੁਣ ਇਹ ਕਾਰੋਬਾਰ ਕਰਦੇ ਆ ਤਾਂ ਦੋ ਪੈਸੇ ਆਉਂਦੇ ਨੇ, ਫੇਰ ਹੀ ਆਪਾਂ ਤਿਲ ਫੁੱਲ ਆਪਣਾ ਕਿਸੇ ਦੀ ਸਹਾਇਤਾ ਲਈ ਆਪਾਂ ਦੇ ਸਕਦੇ ਹਾਂ।
ਹੂੰ
ਜੇ ਹੁਣ ਆਪਣੇ ਕੋਲ ਹੀ ਨਹੀਂ ਕੁਛ ਹੋਊਗਾ, ਫਿਰ ਆਪਾਂ ਕਿਸੇ ਦੀ ਮਦਦ ਕਿਵੇਂ ਕਰ ਦਾਂਗੇ ਹਨਾ।
ਹੂੰ ਸਹੀ ਗੱਲ ਆ।
ਤੇ ਇਹ ਚੀਜ਼ਾਂ ਹੁੰਦੀਆਂ ਨੇ ਵਿੱਚ ਨਾ ਵੀ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ, ਵਿੱਚ ਹੁੰਦੇ ਨੇ ਹਜੇ ਫੇਰ ਵੀ ਬੋਲ ਜਾਂਦੇ ਨੇ। ਇੱਕੋ ਕੁੜੀ ਆ, ਵੀਡੀਓ ਪਾਉਂਦੀ ਹੁੰਦੀ ਸੀ, ਉਹਨੂੰ ਲੋਕ ਬਹੁਤ ਮੰਦਾ ਚੰਗਾ ਬੋਲਦੇ ਹੁੰਦੇ ਸੀ, ਉਹ ਵੀ ਵੱਧ ਚੜ ਕੇ ਮਦਦ ਕਰ ਰਹੀ ਹੈ। ਕਹਿੰਦੇ ਵੀਰੇ ਜਦੋਂ ਕੋਈ ਦੁੱਖ ਦੇ ਵਿੱਚ ਆਪਾਂ ਖੜ ਜਾਈਏ ਨਾ, ਦੁੱਖ ਦੀ ਘੜੀ ਦੇ ਵਿੱਚ ਉਹ ਸਾਰਾ ਕੁਝ ਭੁੱਲ ਜਾਂਦਾ ਹੁੰਦਾ।
ਹੂੰ
ਉਹ ਮਾੜੀਆਂ ਚੀਜ਼ਾਂ ਨੂੰ ਨਾ ਦੇਖਿਆ ਕਰੋ, ਚੰਗੀਆਂ ਚੀਜ਼ਾਂ ਲਈ ਵੀ ਜਦੋਂ ਆਪਣੇ ਨਾਲ ਉਹ ਵਿਚਾਰੀ ਅੱਜ ਖੜੀ ਆ, ਕੀ ਉਹਦਾ ਨਾਂ ਜਸ ਜਸਲੀਨ, ਪਤਾ ਨਹੀਂ ਕੀ ਐਵੇਂ ਜੇ ਕੁਛ ਨਾਂ ਉਹਦਾ, ਸੁਰਲੀਨ, ਵੀ ਜੇ ਉਹ ਚਾਹੁੰਦੀ ਆਪਦੇ ਘਰੇ ਬੈਠ ਕੇ ਵੀ ਪੈਸੇ ਦੇ ਸਕਦੀ ਸੀ, ਚਲ ਉਹ ਵੀ ਵਿਚਾਰੀ ਗਈ ਹੈ।
ਹੂੰ ਹੂੰ ਸ਼ਰਲੀਨ ਆ ਸ਼ਾਇਦ, ਸ਼ਰਲੀਨ। ਹੂੰ ਹੂੰ
ਆਪਾਂ ਇਹ ਵੀਰੇ ਮੈਂ ਕਦੇ ਵੀ ਮਾੜੀ ਚੀਜ਼ ਨੂੰ ਨਹੀਂ ਪ੍ਰਮੋਟ ਨਹੀਂ ਕਰਦੀ ਹੁੰਦੀ, ਨਾ ਮਾੜੀ ਚੀਜ਼ ਆਪਾਂ ਦੇਖਦੇ ਹਾਂ ਹਨਾ ਵੀ ਅਸੀਂ, ਪਰ ਉਹ ਚੰਗੇ ਜਦੋਂ ਦੁੱਖ ਦੀ ਘੜੀ ਸੀ ਉਹਦੇ ਵਿੱਚ ਖੜੀ ਆ ਉਹ, ਠੀਕ ਆ, ਆਪਾਂ ਉਹ ਚੀਜ਼ ਦੇਖੀ ਆ ਉਹਦੀ ਤੇ ਵੀ ਮਦਦ ਉਹਨੇ ਵੀ ਵਿਚਾਰੀ ਨੇ ਕੀਤੀ ਆ।
ਹੂੰ
ਤੇ ਜਿੰਨੇ ਜੋਗੇ ਸੀ, ਜੋ ਵੀ ਜਿੰਨੇ ਜੋਗਾ ਸੀ, ਸਾਡੇ ਬਲੌਗਰ ਵੀ ਵਿੱਚ ਬਹੁਤ ਪਹੁੰਚੇ ਨੇ ਵਿਚਾਰੇ, ਬਹੁਤ ਹੀ ਪਹੁੰਚੇ ਨੇ, ਸਾਰਾ ਪੰਜਾਬ ਹੀ ਇੱਧਰੋਂ ਆਪਣੇ ਮਾਲਵਾ ਏਰੀਆ ਗਿਆ।
ਹੂੰ
ਪਰ ਜਦੋਂ ਜੀ ਕਿਹੜਾ ਉਹਨਾਂ ਦਾ ਕਿਹੜਾ ਕਰਦਾ ਸੀਗਾ ਹਨਾ, ਘਰਾਂ ਦੇ ਘਰ ਰੁੜ ਗਏ, ਉਹਨਾਂ ਦੀ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਦੀ ਮਿਹਨਤ ਜਿਹੜੀ ਘਰਾਂ ਤੇ ਲਾਈ ਹੋਈ ਸੀ, ਪਸ਼ੂ ਕਿਸੇ ਦੇ ਦਸ ਰੁੜ ਗਏ, ਕਿਸੇ ਦੇ ਪਰਿਵਾਰ ਰੁੜ ਗਏ, ਉਹ ਵੀਰੇ ਘਾਟੇ ਨਹੀਂ ਪੂਰੇ ਹੋ ਸਕਦੇ।
ਸਹੀ ਗੱਲ ਆ। ਹੂੰ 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 ਸਾਰੀਆਂ ਜ਼ਮੀਨਾਂ ਤੱਕ ਤਬਾਹ ਹੋ ਚੁੱਕੀਆਂ ਨੇ।
ਸਭ ਕੁਛ ਕਿੰਨੇ ਕਿਸੇ ਨੇ ਸੋਚਿਆ ਹੋਊਗਾ ਵੀ ਫਸਲ ਵੇਚ ਕੇ ਧੀ ਦਾ ਵਿਆਹ ਕਰੂੰਗਾ ਹਨਾ, ਕਿਸੇ ਨੇ ਸੋਚਿਆ ਹੋਣਾ ਵੀ ਜੋ ਕਿਸੇ ਦਾ ਦੇਣਾ ਲੈਣਾ ਜੀਰੀ ਵੇਚ ਕੇ ਉਹ ਲਾ ਦਾਂਗੇ, ਪਰ ਉਹ ਸੁਪਨੇ ਸਾਰੇ ਟੁੱਟ ਗਏ।
ਹੂੰ ਵੀ ਉਹ ਤਾਰੂੰਗਾ। ਹੂੰ
ਉਹ ਜਿਹੜੇ ਅੱਜ ਦੇ ਇਹ ਹੜ੍ਹਾਂ ਦੇ ਵਿੱਚ ਆਏ ਨੇ ਨਾ, ਦਸ ਸਾਲ ਨਹੀਂ ਖੜੇ ਹੋ ਸਕਦੇ, ਦਸ ਪੰਦਰਾਂ ਸਾਲ।
ਹੂੰ ਪਰ ਭੈਣੇ ਅੱਜ ਵੀ ਉਹ ਲੋਕ ਪੂਰੇ ਹੌਸਲੇ 'ਚ ਨੇ, ਵੀ ਉਹ ਐਂ ਕਹਿੰਦੇ ਵੀ ਅਸੀਂ ਤਾਂ ਚੜ੍ਹਦੀ ਕਲਾ 'ਚ ਆ ਵੀ।
ਵੀਰੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਹੀ ਰਹਾਂਗੇ, ਹੌਸਲੇ ਤਾਂ ਕਦੇ ਵੀ ਨਹੀਂ ਹਾਰਦੇ ਸਾਡੇ।
ਹੂੰ ਹੂੰ
ਤੇ ਬਾਕੀ ਮਾਝਾ ਏਰੀਆ ਤਾਂ ਸਾਡਾ ਹੈਗਾ ਹੀ ਬਹੁਤ ਦਲੇਰ ਹੈ, ਉਹ ਚੀਜ਼ ਨਹੀਂ ਹੈਗੀ ਸਾਡੇ ਨਾਲ।
ਹੂੰ ਤੇ ਭੈਣੇ ਇੱਕ ਗੱਲ ਹੋਰ ਆ, ਜਿਵੇਂ ਮੋਦੀ ਨੂੰ ਉਹ ਕਹਿੰਦੇ ਅਫਗਾਨਿਸਤਾਨ ਦਾ ਪਤਾ ਨਹੀਂ ਦਿਖ ਗਿਆ ਵੀ ਉੱਧਰ ਪਤਾ ਨਹੀਂ ਕੀ ਚੀਜ਼ ਹੋਈ ਆ, ਆਪਣੇ ਪੰਜਾਬ ਨਹੀਂ ਦਿਖਿਆ।
ਭੁਚਾਲ ਆਇਆ, ਭੁਚਾਲ ਆਇਆ, ਭੁਚਾਲ।
ਹਾਂ, ਵੀ ਆਪਣਾ ਪੰਜਾਬ ਨਹੀਂ ਦਿਖਿਆ ਉਹਨੂੰ।
ਕਮਲ ਸਮਝਦਾ ਨਹੀਂ, ਉਹ ਤਾਂ ਇਹ ਚੀਜ਼ ਦੀ ਉਡੀਕ ਕਰ ਰਹੇ ਨੇ ਵੀ ਕਿਹੜੇ ਵੇਲੇ ਸਾਨੂੰ ਕਹਿਣ ਵੀ ਰਾਸ਼ਨ ਦੇ ਦਿਓ।
ਹੂੰ
ਵੀਰੇ ਅਸੀਂ ਰਾਸ਼ਨ ਅਸੀਂ ਕਦੇ ਮੰਗਦੇ ਨਹੀਂ, ਨਾ ਸਾਡਾ ਮਾਝਾ ਏਰੀਆ, ਨਾ ਸਾਡਾ ਮੰਨ ਕੇ ਚੱਲੋ ਇੱਧਰ ਮਾਲਵੇ ਵਾਲੇ, ਨਾ ਦੁਆਬਾ, ਅਸੀਂ ਉਹ ਚੀਜ਼ਾਂ ਦੀ ਮੰਗ ਨਹੀਂ ਕਰਦੇ।
ਹੂੰ
ਪ੍ਰਮਾਤਮਾ ਨੇ, ਵਾਹਿਗੁਰੂ ਨੇ ਸਾਡੇ ਘਰਾਂ ਦੇ ਵਿੱਚ ਦਿੱਤਾ ਸਾਨੂੰ।
ਹੂੰ
ਜੇ ਕੱਲ੍ਹ ਨੂੰ ਕੋਈ ਸਾਡੇ ਮਾਲਵੇ ਏਰੀਏ 'ਚ ਕੋਈ ਦੁੱਖ ਤਕਲੀਫ ਆਉਂਦੀ ਆ, ਉਹ ਸਾਡੇ ਨਾਲ ਵੀ ਖੜੇ ਨੇ, ਖੜੇ ਨੇ।
ਖੜੇ ਨੇ।
ਜਦੋਂ ਧਰਨਾ ਲੱਗਿਆ ਸੀ ਨਾ ਦਿੱਲੀ ਦੇ ਵਿੱਚ, ਐਂ ਆਉਂਦੇ ਸੀ ਟਰੈਕਟਰ ਸ਼ੂਕਦੇ ਹਨਾ, ਅਸੀਂ ਉਦੋਂ ਅਪੀਲ ਕੀਤੀ ਸੀ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਵੀ ਤੁਸੀਂ ਵੀ ਸਾਡੇ ਭੈਣ ਭਰਾਂਗੇ।
ਹੂੰ
ਉਹੀ ਟਰੈਕਟਰ ਅੱਜ ਉੱਥੇ ਫਿਰਦੇ ਨੇ ਵੀ ਪਾਣੀ ਦੇ ਵਿੱਚ ਦਸ ਦਸ ਫੁੱਟ ਦੇ ਵਿੱਚ ਸਾਡੇ ਉਹ ਜਿਹੜੇ ਤੁਸੀਂ ਕਹਿੰਦੇ ਸੀ ਵੱਡੇ ਵੱਡੇ ਸਪੀਕਰ ਲਾਈ ਫਿਰਦੇ ਨੇ, ਉਹ ਸਪੀਕਰਾਂ ਦੇ ਵਿੱਚ ਹੀ ਉਹਨਾਂ ਨੇ ਅਲੌਸਮੈਂਟਾਂ ਕੀਤੀਆਂ ਵੀ ਭਾਈ ਇੱਥੇ ਆ ਹੜ੍ਹ ਐਵੇਂ ਆ ਗਿਆ, ਆਹ ਚੀਜ਼ ਹੈਗੀ ਹਨਾ, ਵੱਡੀਆਂ ਵੱਡੀਆਂ ਟਰਾਲੀਆਂ ਪਾ ਕੇ ਗਏ ਨੇ, ਫੀਡ ਆ, ਕੋਈ ਤੋੜ ਹੀ ਨਹੀਂ ਆ ਰਹੀ ਕਿਸੇ ਵੀ ਚੀਜ਼ ਦੀ।
ਹੂੰ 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 ਹੂੰ
ਫਿਰ ਤਾਂ ਹੀ ਤਾਂ ਇਹ ਸਰਕਾਰਾਂ ਇਹ ਚੀਜ਼ ਸੋਚਦੀਆਂ ਨੇ ਨਾ ਵੀ ਫੰਡਿੰਗ ਇਹਨਾਂ ਨੂੰ ਆਉਂਦੀ ਕਿੱਥੋਂ ਆ।
ਆਉਂਦੀ ਕਿੱਥੋਂ ਆ?
ਸਾਡੇ ਜਿਹੜੇ ਬਾਹਰ ਬੈਠੇ ਨੇ ਕੈਨੇਡਾ, ਅਮਰੀਕਾ, ਜਿੰਨੀਆਂ ਵੀ ਸਾਡੀਆਂ ਕੰਟਰੀਆਂ ਨੇ, ਉਹ ਵੀ ਸਾਡੀ ਭੈਣ ਭਰਾ ਨੇ, ਠੀਕ ਆ।
ਹੂੰ ਸਾਡੀ ਭੈਣ ਭਰਾ ਨੇ।
ਉਹ ਉਹਨਾਂ ਦੇ ਵਿੱਚ ਖੂਨ ਤਾਂ ਪੰਜਾਬ ਦਾ ਹੀ ਹੈ।
ਹੂੰ <laughs>
ਇੱਧਰ ਆ ਸਾਡਾ ਕੱਟਾ ਵੀ ਗੱਲ ਕਰਨਾ ਹੈ ਤੁਹਾਡੇ ਨਾਲ। ਤੇ ਵੀਰੇ ਵੀ ਇਹ ਚੀਜ਼ ਹੁੰਦੀ ਆ, ਦੇਖੋ ਹੁਣ ਉੱਥੇ ਵੀ ਜਦੋਂ ਕੋਈ ਮਦਦ ਸਾਡੇ ਵੀਰ ਕਰਨਾ, ਆਪਾਂ ਸਾਰੀ ਵੀਡੀਓ ਦੇਖੀ ਜਾਂਦੇ ਆ, ਉਹ ਐਂ ਕਹਿੰਦੇ ਨੇ ਚਾਹ ਰੱਖੀ ਹੋਈ ਹੈ, ਚਾਹ ਪੀ ਕੇ ਜਾਇਓ।
ਹਾਂ।
ਉਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ।
ਹੂੰ
ਵਾਹਿਗੁਰੂ ਪਰਮਾਤਮਾ ਕਰੇ ਸਾਡੇ ਪੰਜਾਬ ਦੇ ਹੌਸਲੇ ਐਵੇਂ ਬੁਲੰਦ ਹੀ ਰਹਿਣ, ਕਦੇ ਵੀ ਅਸੀਂ ਡਿੱਗੀਏ ਨਾ।
ਹੂੰ ਡਿੱਗੇ ਨਾ।
ਪਰ ਅਸੀਂ ਤਾਂ ਉਹ ਕੌਮ ਹੀ ਹੈ ਨਹੀਂ ਸਾਡੀ ਤਾਂ, ਪੰਜਾਬ ਦੀ ਉਹ ਕੌਮ ਹੀ ਹੈ ਨਹੀਂ ਜਿਹੜੀ ਮੋਦੀ ਵਰਗਿਆਂ ਦੇ ਅਸੀਂ ਪੈਰਾਂ 'ਚ ਡਿੱਗ ਜਾਂਗੇ ਜਾ ਕੇ ਸਾਨੂੰ ਰਾਸ਼ਨ ਚਾਹੀਦਾ, ਅਸੀਂ ਸਾਡੇ ਭਰਾਵਾਂ ਨਾਲ ਖੜੇ ਆ, ਕੋਈ ਐਸੀ ਗੱਲ ਨਹੀਂ ਹੈਗੀ।
ਹੂੰ। ਹੂੰ। ਖੜੇ ਆ ਜੀ।
ਅਸੀਂ ਤਾਂ ਇਹ ਗੱਲ ਵੀ ਕਹਿਣੇ ਆ, ਚਲੋ ਆਪਣੇ ਇੱਧਰ ਰਾਹਤ ਹੈ, ਫਿਰ ਵੀ ਜੇ ਸਾਨੂੰ ਉਹਨਾਂ ਨੂੰ ਇੱਧਰ ਲਿਆਉਣ ਦੀ ਲੋੜ ਪੈ ਜੇ ਵੀ ਇੰਨਾ ਕੁ ਹੋ ਜੇ ਵੀ ਅਸੀਂ ਆਪਦੇ ਘਰਾਂ ਦੇ ਵਿੱਚ ਵੀ ਰੱਖਾਂਗੇ, ਐਡੀ ਗੱਲ ਥੋੜੀ ਆ ਵੀ ਸਾਡੇ ਭਰਾ ਨੇ ਉਹ, ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ।
ਹੂੰ। ਹੂੰ।
ਜੇ ਅੱਜ ਉਹਨਾਂ ਦੇ ਦੁੱਖ ਦੀ ਘੜੀ ਆ, ਕੱਲ ਨੂੰ ਸਾਡੇ ਤੇ ਵੀ ਆ ਸਕਦੀ ਹੈ।
ਹੂੰ। ਆ ਸਕਦੀ ਹੈ। ਬਾਕੀ ਭੈਣੇ ਆਪਣੇ ਵੀ ਅੱਜ ਹਜੇ ਥੋੜੀ ਧੁੱਪ ਲੱਗੀ ਨਹੀਂ, ਕਿੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ ਹਨਾ, ਵੀ ਸੱਤਾਂ ਚੋਈ ਜਾਂਦੀਆਂ।
ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਵੀਰੇ, ਬਹੁਤ ਬੁਰੇ ਹਾਲ ਸੀ, ਪਰ ਫੇਰ ਵੀ ਹੱਸ ਕੇ ਟਾਈਮ ਕੱਢ ਲੈਂਦੇ ਸੀ ਵੀ ਫੇਰ ਕੀ ਹੋ ਗਿਆ, ਪਰਮਾਤਮਾ ਹੈ।
ਹਾਂ।
ਚਲੋ ਕਿਤੇ ਨਾ ਕਿਤੇ ਵਾਹਿਗੁਰੂ ਨੇ ਵੀ ਗੁੱਸਾ ਦਿਖਾਇਆ।
ਹੂੰ।
ਜਿਵੇਂ ਉਦੋਂ ਪਿੱਛੇ ਜੇ ਅੱਗ ਲਾਈ ਸੀ ਨਾ ਚਾਰ ਸੌ ਕਿੱਲੇ ਨੂੰ ਸਰਕਾਰਾਂ ਨੇ, ਇਹਨਾਂ ਦੀਆਂ ਕਰੀਆਂ ਪਰਮਾਤਮਾ ਦਿਖਾਉਂਦਾ ਤਾਂ ਹੈਗਾ, ਪਰ ਇਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ।
ਹੂੰ। ਹੂੰ।
ਇਹਨਾਂ ਨੇ ਇੱਕ ਜਹਾਜ਼ ਭੇਜਿਆ ਸੀ ਰਾਸ਼ਨ, ਉਹ ਚ ਪਤਾ ਕੀ ਸੀ, ਉਹ ਵੀਡੀਓ ਵੀ ਵਾਇਰਲ ਹੋ ਰਹੀ ਹੈ, ਇੱਕ ਨੂਨ ਦੀ ਥੈਲੀ ਤੇ ਥੋੜੇ ਜਿਹੇ ਚੌਲ,
ਉਹ ਕਹਿੰਦੇ ਜਹਾਜ਼ ਨੇ ਮਤਲਬ ਦਾਨ ਕੁਛ ਨਹੀਂ ਕਰਿਆ, ਹਾਂ ਨੁਕਸਾਨ ਬਹੁਤ ਕਰਤਾ ਹਨਾ।
ਉਹ ਜਿਹੜੇ ਇਹਨਾਂ ਦੇ ਕਾਗਜ਼ ਪਾਏ ਸੀ ਉਹ ਵੀ ਡਾਤੇ, ਨੁਕਸਾਨ ਵੱਧ ਕਰਤਾ। ਅਸੀਂ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਭਰਾ ਬਣ ਕੇ ਨਾ ਇਹਨਾਂ ਦੇ ਪੰਜ ਚਾਰ ਕਿਲੋ ਰਾਸ਼ਨ ਭੇਜਣ ਨਾਲ ਤਾਂ ਜਿਹੜੇ ਉਹ ਬੰਨ ਨੇ ਉਹ ਤਕੜੇ ਕਰ ਦੋ, ਉਹ ਤਕੜੇ ਕਰ ਦੋ ਕਿ ਉਹ ਪਿੰਡ ਨਾ ਡੁੱਬਣ, ਉਹ ਪਿੰਡਾਂ ਦੇ ਘਰਾਂ ਦਾ ਬੱਚਿਆਂ ਦਾ ਨੁਕਸਾਨ ਨਾ ਹੋਵੇ।
ਹਾਂ, ਪੱਟੇ ਗਏ। ਹੂੰ। ਤਕੜੇ ਕਰ ਦੋ। ਹੂੰ।
ਉਹ ਤੁਸੀਂ ਬੰਨ ਹੀ ਤਕੜੇ ਕਰ ਦਿਓ ਵੀਰ ਬਣ ਕੇ।
ਨਾ ਹੋਵੇ।
ਦੇਖ ਚਾਹੇ ਸਾਡੀ ਵੀਡੀਓ ਨੂੰ ਕੋਈ ਵਾਲਾ ਇਹੀ ਚੀਜ਼ ਕਰਵਾ ਦੇ, ਭਗਵੰਤ ਜਾਂਦੀ ਸਾਰਿਆਂ ਤੱਕ, ਐਡੀ ਗੱਲ ਨਹੀਂ ਹੁੰਦੀ ਵੀ ਜਹਾਜ਼ 'ਚ ਦੋ ਗੇੜੇ ਵੀਰ ਬਣ ਕੇ ਘੱਟ ਲਾ ਲਈ, ਸਾਡੀ ਭੈਣ ਘੱਟ ਪੈਸਿਆਂ ਵਾਲੇ ਸੂਟ ਪਾ ਲੇ, ਵੀ ਤੁਸੀਂ ਦੁੱਖ ਸਮਝੋ, ਆਪਾਂ ਸਾਰੇ ਬੱਚਿਆਂ ਵਾਲੇ ਆ ਹਨਾ।
ਹਾਂ। ਹੂੰ। ਹੂੰ।
ਜਿਹੜੇ ਪਰਿਵਾਰਾਂ ਦੇ ਬੱਚੇ ਪਰਿਵਾਰ ਰੁੜ ਗਏ ਪਾਣੀ ਦੇ ਵਿੱਚ, ਉਹ ਦੁੱਖ ਨਹੀਂ ਦੇਖਿਆ ਜਾਂਦਾ, ਪਰ ਉਹ ਮਰ ਥੋੜੀ ਸਕਦੇ ਨੇ, ਫਿਰ ਵੀ ਹੌਸਲੇ ਬੁਲੰਦ ਨੇ, ਜਿਉਂ ਰਹੇ ਨੇ ਹੱਸ ਕੇ ਵੀ ਜਕਾਰੇ ਬੁਲਾ ਰਹੇ ਨੇ ਵੀ ਅਸੀਂ ਡਿੱਗਣ ਵਾਲੀ ਕੌਮ ਨਹੀਂ, ਡਿੱਗਣ ਵਾਲੀ ਕੌਮ ਸਾਡੀ ਹੈ ਵੀ ਨਹੀਂ ਹੈ ਨਾ, ਅਸੀਂ ਖੜੇ ਆ ਜਿੰਨੇ ਜੋਗੇ ਆ।
ਹੂੰ, ਸਹੀ ਗੱਲ ਆ। ਹੂੰ। ਹੂੰ।
ਜਦੋਂ ਆਪਣੇ ਹਰਿਆਣੇ ਦੇ ਵਿੱਚ ਇਹਨਾਂ ਨੇ ਸਰਕਾਰਾਂ ਨੇ ਆਪਾਂ ਨੂੰ ਪਾੜਿਆ ਸੀਗਾ ਵੀ ਹਰਿਆਣਾ ਇਹ ਆ, ਹੁਣ ਰਾਜਸਥਾਨ ਕਹੀ ਜਾਂਦਾ, ਕਹਿੰਦਾ ਲੈ ਲਓ ਪਾਣੀ, ਉਹ ਤਾਂ ਕਹਿੰਦੇ ਦੋਨੇ ਹੱਥੀ ਕਹਿੰਦੇ ਨੇ, ਰਾਜਸਥਾਨ ਤੋਂ ਵੀ ਟਰਾਲੀਆਂ ਆ ਰਹੀਆਂ ਨੇ, ਜਿੰਨੇ ਜੋਗੇ ਉਹ ਨੇ ਵਿਚਾਰੇ।
ਹੂੰ। ਹੂੰ।
ਇਹ ਇਹੀ ਨਹੀਂ ਚਾਹੁੰਦੇ ਵੀ ਆਪਾਂ ਇੱਕ ਹੋ ਜਾਈਏ।
ਵੀ ਇਹ ਸਾਜ਼ਿਸ਼ਾਂ ਹੀ ਇਹਨਾਂ ਦੀਆਂ ਨੇ ਵੀ ਇਹ ਦੇ ਹੀ ਨਹੀਂ ਰਹੇ ਪਾਣੀ, ਉਹ ਤਾਂ ਮੰਗ ਰਹੇ ਨੇ ਦੋ ਹੱਥ ਕਰਕੇ ਵੀ ਹਾਂ।
ਉਹ ਤਾਂ ਮੰਗ ਰਹੇ ਨੇ, ਉਹਨਾਂ ਤੋਂ ਕਹਿੰਦੇ ਬਾਈ ਮੂੰਗੀਆਂ ਸਾਡੀਆਂ ਸੁੱਕੀ ਜਾਂਦੇ, ਸਾਡੇ ਤਾਂ ਇੱਥੇ ਸੋਕਾ ਪਿਆ ਪਿਆ, ਕਹਿੰਦੇ ਤੁਸੀਂ ਪਾਣੀ ਨਾਲ ਮਰੀ ਜਾਂਦੇ ਹੋ, ਅਸੀਂ ਸੋਕੇ ਨਾਲ ਮਰੀ ਜਾਂਦੇ ਆ।
ਹੂੰ। ਹੂੰ।
ਵੀ ਅਸੀਂ ਤਾਂ ਕਹਿੰਦੇ ਬਈ ਸਾਨੂੰ ਪਾੜੋ ਨਾ, ਠੀਕ ਹੈ, ਉਹ ਵੀ ਸਾਡੇ ਭਰਾ ਨੇ। ਤੇ ਪਹਿਲਾਂ ਤੁਸੀਂ ਹਰਿਆਣੇ ਨੂੰ ਕਹਿੰਦੇ ਸੀ ਹਰਿਆਣਾ ਆਏ ਆ, ਜਿੰਨਾ ਹਰਿਆਣੇ ਨੇ ਸਾਡੀ ਮਦਦ ਕੀਤੀ ਆ ਕੋਈ ਵੀ ਨਹੀਂ ਕਰ ਸਕਦਾ, ਠੀਕ ਹੈ।
ਹੂੰ। ਹੂੰ। ਕੋਈ ਵੀ ਨਹੀਂ ਕਰ ਸਕਦਾ, ਸਹੀ ਗੱਲ ਆ।
ਜਦੋਂ ਸਾਨੂੰ ਪਤਾ ਵੀ ਅਸੀਂ ਵੀ ਉਹ ਚੀਜ਼ਾਂ 'ਚ ਗਏ ਆ, ਧਰਨੇ 'ਚ ਤੇਰਾਂ ਮਹੀਨੇ ਸਾਡਾ ਧਰਨਾ ਉੱਥੇ ਲੱਗਿਆ, ਜਿੰਨੇ ਉਹ ਵੀਰ ਆਪਣੇ ਨਾਲ ਵੀ ਗੱਲ ਕੀਤੀ ਸੀ, ਅਸੀਂ ਵੀ ਗਏ ਸੀ, ਉਹ ਕਹਿੰਦੇ ਸਾਡੇ ਉਹਨਾਂ ਦੇ ਪਿੰਡਾਂ ਦੇ ਵਿੱਚ ਅਲੌਸਮੈਂਟਾਂ ਹੋ ਗਈਆਂ ਸੀ ਵੀ ਜਿਹਦੇ ਘਰੇ ਦਸ ਮੈਸਾਂ ਦਾ ਦੁੱਧ ਆ, ਦਸ ਗਾਈਆਂ ਦਾ ਦੁੱਧ ਆ, ਡੈਰੀ ਤੇ ਨਾ ਜਾਵੇ।
ਹੂੰ। ਹੂੰ।
ਆਪਾਂ ਕਿਸੇ ਨੂੰ ਇੱਕ ਟਾਈਮ ਇੱਕ ਕਿੱਲੋ ਦੁੱਧ ਦਿੰਦੇ, ਦੂਜੇ ਟਾਈਮ ਕਹਿ ਦਿੰਦੇ ਆ ਭਾਈ ਵੀ ਬਹੁਤ ਔਖਾ ਹੋ ਜਾਂਦਾ ਇਹ ਚੀਜ਼ਾਂ।
ਬਹੁਤ ਔਖਾ ਹੋ ਜਾਂਦਾ।
ਪਰ ਉਹਨਾਂ ਦੀਆਂ ਧੀਆਂ ਭੈਣਾਂ ਜੇ ਉਹਨਾਂ ਨੂੰ ਯਕੀਨ ਸੀ, ਦਿੱਲੀ ਵਾਲਿਆਂ ਦਿੱਲੀ 'ਚ ਇਹ ਅਫਵਾਹਾਂ ਉਡਾਈਆਂ ਜਾਂਦੀਆਂ ਸੀ ਵੀ ਜਿਹੜੇ ਪੰਜਾਬ ਦੇ ਮੰਨ ਲਓ ਯੂਥ ਹੈ, ਮੁੰਡੇ ਨੇ, ਉਹ ਆਏ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਸਾਂਝੇ ਨਹੀਂ।
ਹੂੰ।
ਉਹ ਕਹਿੰਦੀਆਂ ਸੀ ਧੀਆਂ ਸਾਡੀਆਂ ਭੈਣਾਂ ਵੀ ਜਿੰਨੇ ਅਸੀਂ ਸੇਫ ਤੁਹਾਡੇ ਇੱਥੇ ਧਰਨਿਆਂ 'ਚ ਆ ਕੇ ਓਨੇ ਅਸੀਂ ਹੋ ਹੀ ਨਹੀਂ ਸਕਦੇ ਹੈਗੇ।
ਹੂੰ। ਹੂੰ, ਹੋ ਹੀ ਨਹੀਂ ਸਕਦੇ।
ਵੀ ਵੀਰੇ ਇਹ ਚੀਜ਼ਾਂ ਅਸੀਂ ਉੱਥੇ ਦੇਖੀਆਂ ਨੇ, ਉਹ ਡਰ ਸਾਡੇ ਦਿਲਾਂ 'ਚ ਉੱਥੋਂ ਧੀਆਂ ਭੈਣਾਂ ਦੇ ਸਾਰੇ ਨਿਕਲ ਗਏ ਨੇ।
ਹੂੰ।
ਆਪ ਆ ਕੇ ਉਹ ਰਾਸ਼ਨ ਪਾਣੀ ਸਾਨੂੰ ਦੇ ਕੇ ਜਾਂਦੀਆਂ ਹੁੰਦੀਆਂ ਸੀਗੀਆਂ।
ਦੇ ਕੇ ਜਾਂਦੇ ਨੇ।
ਦੁੱਧਾਂ ਸਾਡੀਆਂ ਹਰਿਆਣੇ ਦੀਆਂ ਧੀਆਂ ਭੈਣਾਂ, ਸਾਡੇ ਵੀਰ ਟਰਾਲੀਆਂ ਦੀਆਂ ਟਰਾਲੀਆਂ ਭਰ ਭਰ ਆਉਂਦੀਆਂ ਹੁੰਦੀਆਂ, ਹਜ਼ਾਰ ਹਜ਼ਾਰ ਲੀਟਰ ਦੁੱਧ, ਹਜ਼ਾਰ ਹਜ਼ਾਰ ਲੀਟਰ ਲੱਸੀ।
ਹੂੰ।
ਵੀ ਇਹ ਚੀਜ਼ਾਂ ਕਹਿੰਦੇ ਬਈ ਸਾਨੂੰ ਪਾੜੋ ਨਾ, ਪਾੜੋ ਨਾ ਸਾਨੂੰ ਇਹ ਚੀਜ਼ਾਂ 'ਚ।
ਹੂੰ।
ਤੇ ਬਾਕੀ ਚਲੋ ਜਿਹੜਾ ਹੁਣ ਆਪਣਾ ਕਾਰੋਬਾਰ ਆਪਾਂ ਉਹ ਤੇ ਗੱਲ ਕਰਦੇ ਹਾਂ। ਅੱਜ ਧੁੱਪ ਨਿਕਲੀ ਆ, ਜਿਹੜੇ ਛੋਟੇ ਕਟਰੂ ਨੇ, ਆਹ ਹੁਣ ਮੱਝ ਆਪਣੀ ਪਰਸੋਂ ਸੂਈ ਹੈ, ਇਹਦਾ ਇਹ ਕੱਟਾ ਦਿੱਤਾ ਨੇ ਨੀਲੀ ਰਾਵੀ।
ਹੂੰ। ਹੂੰ।
ਆਹ ਤੁਹਾਨੂੰ ਸੱਬੋ ਦਾ ਪਤਾ ਹੈ, ਆਹ ਕੱਟੇ ਨੇ ਸਾਰੀਆਂ ਕੱਟੀਆਂ ਤਕਰੀਬਨ ਆਪਣਾ ਫਿਰ ਅਸੀਂ ਵੀ ਸੋਚਿਆ, ਜਿਵੇਂ ਸਾਡਾ ਵੀਰੇ ਬੱਕਰੀਆਂ ਦਾ ਫਾਰਮ ਹੈ ਤੇ ਮੱਝਾਂ ਦਾ ਫਾਰਮ ਹੈ ਨਾ, ਵੀ ਆਪਾਂ ਵੀ ਕੁਛ ਨਾ ਕੁਛ ਵਿੱਚ, ਪਤਾ ਕੀ ਹੁੰਦਾ ਕਮਲ, ਵੀ ਕਿਸੇ ਕੋਲ ਨਾ ਚੀਜ਼ ਲੈਣ ਦੀ, ਕੱਟੀ ਵੀ ਲੈਣ ਦੀ ਪਹੁੰਚ ਨਹੀਂ ਹੁੰਦੀ ਹੈਗੀ, ਵੀ ਉਹਨਾਂ ਦੇ ਹੁੰਦੇ ਨੇ ਵੀ ਵੀ ਚਾਅ ਵੀ ਦਿਲ ਦੇ ਬੱਚਿਆਂ ਦੇ ਵੀ ਹੁੰਦੇ ਨੇ ਵੀ ਆਪਾਂ ਕੋਈ ਕੱਟੀ ਪਾਲ ਲਈਏ, ਪਰ ਉਹ ਜਦੋਂ ਹੁਣ ਗਰੀਬ ਬੰਦਾ ਜਿਹੜੇ ਨੇ ਉਹੀ ਕਮਾਉਣਾ ਉਹੀ ਖਾਣਾ, ਉਹ ਕਿੰਨਾ ਕੁ ਕੁਛ ਲੈ ਲੂਗਾ, ਉਹਨਾਂ ਦੇ ਘਰ ਦੇ ਖਰਚੇ ਮਸਾਂ ਚੱਲਦੇ ਨੇ ਨਾ।
ਹੂੰ। ਪਹੁੰਚ ਨਹੀਂ ਹੁੰਦੀ ਹੈਗੀ। ਹੂੰ। ਹਾਂ, ਮਸਾਂ ਚੱਲਦੇ ਆ।
ਚਲੋ ਵਾਹਿਗੁਰੂ ਨੇ ਜੇ ਸਾਨੂੰ ਇੰਨੇ ਜੋਗੇ ਕੀਤਾਗਾ, ਅਸੀਂ ਨਾ ਇੱਕ ਕੱਟੀ ਦਾਨ ਕਰਨੀ ਆ। ਅਸੀਂ ਇੰਸਟਾ ਤੇ ਵੀ ਵੀਡੀਓ ਪਾਈ ਹੈ ਇੰਸਟਾਗ੍ਰਾਮ ਤੇ, ਪਰ ਉਹ ਵੀਰੇ ਕੱਟੀ ਦੇਣੀ ਕੀ ਨਹੀਂ, ਜਿਹੜਾ ਕੋਈ ਲੋੜਵੰਦ ਪਰਿਵਾਰ ਹੋਇਆ।
ਹਾਂ। ਹੂੰ।
ਅਸੀਂ ਦਸ ਤਰੀਕ ਨੂੰ ਨਾ ਵੀ ਇਹ ਸੋਚਿਆ ਵੀ ਕਮੈਂਟਾਂ ਦੇ ਵਿੱਚ ਅਸੀਂ ਇਹ ਗੱਲ ਕਹੀ ਆ ਵੀ ਵੀਰੇ ਆਪਦਾ ਪਿੰਡ ਤੇ ਨਾਂ ਲਿਖ ਦਿਓ, ਆਪਾਂ ਲਾਈਵ ਵੀਡੀਓ ਚਲਾ ਕੇ ਇੱਕ ਪਰਚੀ ਕੱਢ ਦਾਂਗੇ ਵੀ ਉਹ ਕੱਟੀ ਅਸੀਂ YouTube ਤੇ ਕਰਾਂਗੇ ਅਸੀਂ ਲਾਈਵ।
ਹੂੰ। ਹੂੰ। ਤੇ ਆਪਾਂ YouTube ਤੇ ਲਾਈਵ ਕਰਾਂਗੇ ਤੇ ਬਾਕੀ ਹਾਂ।
ਆਹ ਕੱਟੀ ਆ ਵੀਰੇ, ਦਿਖਾ ਸਕਦੇ ਹੋ ਕਿੱਧਰ ਖੜੀ?
ਹੂੰ।
ਆਹ ਖੜੀ ਆ, ਆ ਜਿਹਦੇ ਧਨਿਆਰਾ ਪਾਇਆ ਹੋਇਆ, ਆਹ ਆਹ ਕੱਟੀ ਆ ਵੀਰੇ।
ਉਹ ਖੜੀ ਆ। ਹੂੰ।
ਵੀ ਅਸੀਂ ਇਹ ਕੱਟੀ ਦਾਨ ਕਰਾਂਗੇ। ਅਸੀਂ ਐ ਸੋਚਿਆ ਜੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਇੱਕ ਕੱਟੀ ਅਸੀਂ ਦਾਨ ਕਰ ਦਿਆ ਕਰਾਂਗੇ ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ, ਤੇ ਇੱਕ ਅਸੀਂ ਬੂਰੀ ਕੱਟੀ ਦਾਨ ਕਰਾਂਗੇ, ਇਹ ਦੁਬਾਰਾ ਅਸੀਂ ਨੀਲੀ ਰਾਵੀ ਕੱਟੀ ਦਾਨ ਕਰਾਂਗੇ, ਦੁਬਾਰਾ ਮੋਹਰਾ ਨਸਲ ਦੀ।
ਹੂੰ। ਹੂੰ।
ਚਲੋ ਜਿਵੇਂ ਜਿਵੇਂ ਅਸੀਂ ਵਧੀਆ ਕੱਟੀਆਂ ਲੋੜਵੰਦ ਪਰਿਵਾਰਾਂ ਨੂੰ, ਚਲੋ ਜਿਵੇਂ ਸਾਡਾ ਹੁਣ ਬੱਕਰੀਆਂ ਦਾ ਵੀ ਫਾਰਮ ਹੈ ਇੱਕ, ਅਸੀਂ ਜਿਵੇਂ ਜਿੰਨੀ ਕਿ ਸਾਡੀ ਹੈਗੀ ਔਕਾਤ ਹੈਗੀ, ਅਸੀਂ ਮੇਮਣਾ ਕੋਈ ਪੱਠ ਉਹ ਦਿਆ ਕਰਾਂਗੇ, ਉਹ ਦੇਵਾਂਗੇ ਉਹਨੂੰ ਵੀ ਵੀਰੇ ਜਿਹੜਾ ਕੋਈ ਪਾਲ ਲੇ, ਲੋੜਵੰਦ ਸ਼ੌਂਕ ਹੋਵੇ ਉਹਨੂੰ ਰੱਖਣ ਦਾ।
ਹੂੰ। ਹੂੰ। ਭਾਲ ਵੀ ਬਾਕੀ ਲੋੜਵੰਦ ਆ ਹਨਾ, ਤੇ ਜਿਹਦੇ ਕੋਲੇ ਹੈਗਾ ਹੀ ਆ, ਚਲੋ ਹੈਗਾ ਹਨਾ ਬਾਕੀ।
ਜਿਹਦੇ ਘਰੇ ਤਾਂ ਹੁਣ ਪਹਿਲਾਂ ਹੀ ਬਹੁਤ ਆ ਵੀਰੇ, ਉਹਨਾਂ ਲਈ ਨਹੀਂ ਹੈਗਾ। ਚਲੋ ਹੁਣ ਜੇ ਮੈਂ ਕਹਦਾ ਵੀ ਮੇਰੇ ਕੋਲ ਤਾਂ ਚਲੋ ਪ੍ਰਮਾਤਮਾ ਨੇ ਦਿੱਤਾ ਸੀ, ਦੋ ਵਕਤ ਦੀ ਰੋਟੀ ਬਹੁਤ ਸੋਹਣੀ ਖਾ ਰਿਹਾ ਹਨਾ, ਜੇ ਮੈਨੂੰ ਤਾਂ ਹੈ ਨਹੀਂ ਉਹ ਚੀਜ਼ਾਂ ਦੀ ਲੋੜ, ਵੀ ਜਿਹੜੇ ਲੋੜਵੰਦ ਨੇ ਉਹਨਾਂ ਲਈ ਅਸੀਂ ਇਹ ਚੀਜ਼ਾਂ ਕਰਾਂਗੇ, ਜਿਹੜੇ ਲੈ ਨਹੀਂ ਸਕਦੇ ਵਿਚਾਰੇ।
ਹੂੰ। ਹੂੰ, ਵੀ ਜਿਹੜੇ ਲੈ ਨਹੀਂ ਸਕਦੇ, ਵੀ ਜਿਹੜੇ ਮਤਲਬ ਵਿੱਚ ਸ਼ੌਂਕ ਹੁੰਦਾ ਵੀ ਕਹਿੰਦੇ ਵੀ ਅਸੀਂ ਲੈ ਨਹੀਂ ਸਕਦੇ ਨਾ ਆਪਣੇ।
ਬਹੁਤ ਹੁੰਦੇ ਨੇ ਕਮਲ, ਦੇਖੇ ਨੇ ਆਪਾਂ। ਗਰੀਬੀ ਕਹਿੰਦੇ ਇੱਕ ਬਹੁਤ ਬੁਰੀ ਚੀਜ਼ ਹੈ, ਕਹਿੰਦੇ ਵੀ ਗਰੀਬੀ ਨਾਲੋਂ ਨਾ ਮੌਤ ਚੰਗੀ ਹੁੰਦੀ ਹੈ।
ਹੂੰ।
ਕਹਿੰਦੇ ਵੀ ਗਰੀਬੀ ਕੱਟਣੀ ਔਖੀ ਹੈ, ਜੇ ਮੌਤ ਤਾਂ ਇੱਕ ਦਿਨ ਆਜੂ, ਗਰੀਬੀ 'ਚ ਨਾ ਬੰਦਾ ਰੋਜ਼ ਮਰ ਮਰ ਕੇ ਜਿਉਂਦਾ, ਰੋਜ਼ ਡੇਲੀ।
ਹੂੰ। ਮਰ ਮਰ ਕੇ ਜਾਂਦਾ।
ਵੀ ਵਿੱਚ ਹੁਣ ਕਮੈਂਟ ਉਹ ਵੀ ਚੀਜ਼ਾਂ ਦੇ ਕਰ ਦਿੰਦੇ ਨੇ, ਤੁਸੀਂ ਹੁਣ ਤੁਹਾਨੂੰ ਵੀਡੀਓ ਸੁੱਝ ਗਈ। ਵੀਰੇ ਅਸੀਂ ਸਾਡੇ ਪੰਜਾਬ ਉਹਨਾਂ ਨਾਲ ਵੀਰਾ ਭਰਾਵਾਂ ਨਾਲ ਖੜੇ ਆ।
ਖੜੇ ਆ।
ਅਸੀਂ ਹੁਣ ਦਸ ਦਿਨ ਬਾਅਦ ਚ ਜਾਵਾਂਗੇ ਕਿਉਂਕਿ ਡੀਜ਼ਲ ਦੀ ਲੋੜ ਪਊਗੀ, ਰਾਸ਼ਨ ਦੀ ਵੀ ਉਹ ਕਹਿੰਦੇ ਭੈਣੇ ਉਦੋਂ ਲੋੜ ਪਊਗੀ ਵੀ ਹੁਣ ਪਾਣੀ ਜ਼ਿਆਦਾ ਫਿਰਦਾ, ਸਾਂਭਣ ਲਈ ਜਗ੍ਹਾ ਨਹੀਂ ਹੈਗੀ, ਪਾਣੀ ਦੇ ਵਿੱਚ ਚੀਜ਼ਾਂ ਖਰਾਬ ਹੋ ਰਹੀਆਂ ਨੇਗੀਆਂ ਹਨਾ।
ਹੂੰ। ਹੂੰ। ਹੂੰ, ਬਾਕੀ ਆਪਾਂ ਵੀਡੀਓ ਸਾਰੇ ਦੇਖ ਹੀ ਰਹੇ ਹੋ, ਤੁਸੀਂ ਵੀ ਦੇਖਦੇ ਹੋਵੋਗੇ ਇੰਸਟਾ ਤੇ ਸਾਰੇ ਰਿਕੁਐਸਟ ਕਰ ਰਹੇ ਭਈ ਹਜੇ ਨਾ ਆਓ ਹਨਾ ਵੀ।
ਨਾ ਸਾਰੇ ਕਹੀ ਜਾਂਦੇ ਨੇ, ਕੋਈ ਅਸੀਂ ਇਕੱਲੇ ਨਹੀਂ ਕਹਿੰਦੇ ਹੈਗੇ, ਜਿੰਨੇ ਵੀ ਸਾਡੇ ਹੋਰ ਵੀ ਨੇ। ਇੱਧਰ ਵੀ ਸਾਡੇ ਬਹੁਤ ਨੁਕਸਾਨ ਹੋਇਆਗਾ, ਪਟਿਆਲਾ ਏਰੀਆ ਹੋ ਗਿਆ, ਇੱਧਰ ਸੰਗਰੂਰ 'ਚ ਬਹੁਤ ਪਿੰਡ ਨੇ ਜਿਹੜੇ ਵਿਚਾਰਿਆਂ ਕੋਲੇ ਸੱਤਾਂ ਬਾਲਿਆਂ ਤੇ ਸੀਗੀਆਂ, ਸਲਕੜਿਆਂ ਤੇ ਸੀ, ਉਹ ਡਿੱਗ ਗਈਆਂ।
ਹੂੰ। ਹੂੰ, ਡਿੱਗ ਗਈਆਂ।
ਆਪਾਂ ਨੂੰ ਤਾਂ ਇਹਨਾਂ ਨਾਲ ਵੀ ਖੜਨਾ ਚਾਹੀਦਾ, ਜਿੰਨੇ ਜੋਗੇ ਆਪਾਂ ਉਹਨਾਂ ਨਾਲ ਵੀ ਖੜੋ।
ਸਹੀ ਗੱਲ ਆ। ਖੜੋ।
ਤੇ ਹੁਣ ਜਿਵੇਂ ਨਾ ਸਾਨੂੰ ਇੱਕ ਮਾਨਸਾ ਤੋਂ ਮੇਰੀ ਭੈਣ ਦਾ ਫੋਨ ਆ ਰਿਹਾ, ਉਹ ਕਮਲ ਹੁਣ ਮੀਂਹ ਲਗਾਤਾਰ ਪੈ ਰਿਹਾ, ਦੇਖ ਸਾਰਿਆਂ ਨੂੰ ਹੀ ਪਤਾ, ਕੋਈ ਆਪਣੇ ਦੱਸਣ ਨਾਲ ਨਹੀਂ ਹੈਗਾ, ਲਗਾਤਾਰ ਮੀਂਹ ਪੈ ਰਿਹਾ।
ਹੂੰ। ਹਾਂ। ਹੂੰ।
ਉਹਨਾਂ ਕੋਈ ਟਰੱਕ ਵਾਲਾ ਵੀਰ ਸੀਗਾ, ਉਹ ਵਿਚਾਰੇ ਸਕੂਟਰੀ ਤੇ ਮਾਂ ਪੁੱਤ ਆਉਂਦੇ ਸੀ ਦੋਨੇ, ਸਕੂਲ ਨਾ ਘੜੀਸ ਕੇ ਲੈ ਗਿਆ ਟਰੱਕ ਉਹਨਾਂ ਨੂੰ।
ਹੂੰ। ਹੂੰ।
ਉਹ ਵੀਰੇ ਆਪਾਂ ਤਾਂ ਇਹ ਗੱਲ ਕਹਿਣੇ ਹੁੰਨੇ ਆ ਵੀ ਚਲੋ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਕੱਲ ਨੂੰ ਸਾਡੇ ਤੋਂ ਵੀ ਹੋ ਸਕਦੀ ਹੈ।
ਔਖਾ ਹੀ ਹੋ ਗਿਆ ਮਾੜਾ ਜਿਹਾ। ਹੂੰ। ਹੂੰ।
ਅਸੀਂ ਐ ਨਹੀਂ ਕਹਿੰਦੇ ਵੀ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਹੈ, ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਕੱਲ ਨੂੰ ਆਉਣ ਵਾਲੇ ਸਮੇਂ 'ਚ ਕੋਈ ਸਾਥੋਂ ਵੀ ਹੋ ਸਕਦੀ ਹੈ, ਆਪਾਂ ਐਡੇ ਕੋਈ ਉਹ ਨਹੀਂ ਹੈਗੇ।
ਹੋ ਸਕਦਾ। ਹੂੰ।
ਉਹਨਾਂ ਕਿਸੇ ਵੀਰ ਤੋਂ ਚਲੋ ਗਲਤੀ ਹੋਈ ਹੈ, ਕੋਈ ਫੇਟ ਵੱਜ ਗਈ, ਉਹ ਸਕੂਟਰੀ ਨੂੰ ਨਾ ਨਾਲ ਹੀ ਘੜੀਸੀ ਗਏ।
ਹਾਂ।
ਉਹ ਕਹਿੰਦੀ ਭੈਣੇ ਕਿਲੋ ਡੇਢ ਕਿਲੋਮੀਟਰ ਘਰ 'ਚ ਇੰਨੀ ਕੁ ਗਰੀਬੀ ਹੈ ਵੀ ਇਲਾਜ ਨਹੀਂ ਕਰਾ ਸਕਦੇ, ਤੇ ਇੱਥੋਂ ਤੱਕ ਕਮਲ ਲੱਤ ਸਾਰੀ ਪਾਟ ਗਈ।
ਹੂੰ। ਪਾਟ ਗਈ।
ਉਹਨਾਂ ਨੇ ਕੇਰਾਂ ਸਟਿਚ ਤਾਂ ਲਾਤੇ। ਕੱਲ ਅਸੀਂ ਸਟੋਰੀ ਵੀ ਲਾਈ ਸੀ ਸਾਡੀ ਇੰਸਟਾਗ੍ਰਾਮ ਤੇ।
ਹੂੰ
ਜਿਹੜਾ ਬੱਚਾ ਸੀ ਚੌਦਾਂ ਸਾਲ ਦਾ ਵੀਰੇ, ਉਹ ਕੱਲਾ ਢਿੱਡ ਢਿੱਡ ਤੱਕ ਸਹੀ ਹੈ, ਥੱਲੋਂ ਸਾਰੀ ਤੇ ਖਤਮ ਹੋ ਗਈ ਹੈ ਬੱਚੇ ਦੀ।
ਹੂੰ ਹੂੰ
ਉਹ ਕਹਿੰਦੇ ਭੈਣੇ ਗੁੰਜਾਇਸ਼ ਹੈ ਨਹੀਂ ਵੀ ਸਾਡੀ ਵੀਡੀਓ ਪਾਓ। ਵੀਰੇ ਅਸੀਂ ਕਹਿੰਦੇ ਨੇ ਵੀ ਜਿੰਨੇ ਕੁ ਜੋਗੇ ਆ ਵੀਰੇ ਅਸੀਂ ਨਾਲ ਖੜੇ ਆ, ਸਾਡੇ ਕੋਈ ਅਸੀਂ ਕੋਈ ਲੱਖਾਂ ਕਰੋੜਾਂ ਨਹੀਂ ਦੇ ਸਕਦੇ, ਜਿੰਨੀ ਕੁ ਸਾਡੀ ਔਕਾਤ ਹੈ।
ਹੂੰ
ਮੈਂ ਉਹ ਭੈਣ ਨੂੰ ਕਿਹਾ ਸੀ ਵੀ ਭੈਣੇ ਕੋਈ ਨਾ, ਅਸੀਂ ਰਾਸ਼ਨ ਪਾਣੀ ਦਾ ਕਰ ਜਾਂਗੇ ਜਿੰਨਾ ਕੁ ਸਾਡੇ ਕੋਲੇ ਹੈਗਾ, ਅਸੀਂ ਹੈਗੇ ਜਿੰਨੇ ਜੋਗੇ।
ਹੂੰ
ਵੀ ਹੁਣ ਜੇ ਅਸੀਂ ਕਹਿੰਦੇ ਹੁੰਦੇ ਨੇ ਚਾਦਰ ਤੋਂ ਦੇਖ ਕੇ ਵੱਧ ਪੈਰ ਪਸਾਰਦੇ ਆ, ਫਿਰ ਵੀ ਪੈਰ ਥੱਲੇ ਡਿੱਗਦੇ ਨੇ, ਹਨਾ।
ਡਿੱਗਦੇ ਆ।
ਵੀ ਅਸੀਂ ਗੱਲ ਉਨੀ ਕੁ ਕਰਦੇ ਹੁੰਦੇ ਵੀਰੇ ਜਿੰਨੀ ਕੁ, ਅਸੀਂ ਤਾਂ ਹਰੇਕ ਥਾਂ ਔਕਾਤ ਦੀ ਗੱਲ ਕਰਦੇ ਆ। ਵੀ ਅਸੀਂ ਵੀ ਮਾੜੇ ਦਿਨ ਦੇਖੇ ਨੇ, ਗਰੀਬੀ ਦੇਖੀ ਹੈ, ਵੀ ਉਹ ਵੀ ਕੋਈ ਸਮਾਂ ਸੀ ਜਦੋਂ ਘਰ ਦੇ ਵਿੱਚ ਕੋਈ ਰੁਪਈਆ ਵੀ ਨਹੀਂ ਹੁੰਦਾ ਸੀ।
ਹੂੰ ਹਾਂ
ਦਸ ਦਸ ਵੀਹ ਵੀਹ ਰੁਪਈਆਂ ਦੀ ਖੰਡ ਚਾਹ ਲਿਆ ਕੇ ਅਸੀਂ ਟਾਈਮ ਕੱਢਿਆ ਹੋਇਆ, ਦਿਹਾੜੀਆਂ ਵੀ ਕੀਤੀਆਂ ਹੋਈਆਂ ਨੇ, ਹਨਾ। ਵੀ ਚਲਾ ਕਹਿੰਦਾ ਵੀ ਵੀਰੇ ਜਿਹਨੇ ਕੋਈ ਦੁੱਖ ਨਹੀਂ ਦੇਖਿਆ ਹੁੰਦਾ, ਗਰੀਬੀ ਦਾ ਟਾਈਮ ਨਹੀਂ ਦੇਖਿਆ ਹੁੰਦਾ, ਉਹ ਬੰਦੇ ਨੂੰ ਪਤਾ ਨਹੀਂ। ਆਪਾਂ ਇਹ ਕਹਿੰਦੇ ਵੀਰੇ ਜਿਹਨੇ ਜਿਹਨੂੰ ਪ੍ਰਮਾਤਮਾ ਨੇ ਦਿੱਤਾਗਾ ਵੀ ਉਹ ਜ਼ਰੂਰ ਕਿਸੇ ਦੀ ਮਦਦ ਕਰਿਆ ਕਰੋ। ਆਪਾਂ ਇਹ ਨਹੀਂ ਕਹਿੰਦੇ ਲੱਖਾਂ ਕਰੋੜਾਂ ਦੇ ਦਿਓ, ਚਾਹੇ ਵੀਰੇ ਹਜ਼ਾਰ ਦੇ ਦਿਓ।
ਹੂੰ
ਹੁਣ ਆਪਣੀ ਇੰਨੀ ਆਬਾਦੀ ਹੈ, ਜੇ ਆਪਾਂ ਸੌ ਸੌ ਰੁਪਈਆ ਵੀ ਦਾਨ ਕਰ ਦਈਏ, ਚਲੋ ਕਿਸੇ ਦਾ ਪਰਿਵਾਰ ਬਚ ਜਾਂਦਾ।
ਹੂੰ
ਜੇ ਹੁਣ ਦੋਨੇ ਮਾਂ ਪੁੱਤ ਨੇ, ਉਹ ਦੋਨੇ ਖਤਮ ਹੋ ਗਏ, ਉਹਦਾ ਘਰ ਖਤਮ ਹੋ ਜਾਊਗਾ, ਕਿਉਂ ਉਹਦਾ ਉਹਨਾਂ ਦਾ ਘਰ ਵਾਲਾ ਹੀ ਵਿਚਾਰਾ ਵੀ ਕਰਦਾ ਹੈ ਜਿੰਨਾ ਵੀ ਆ ਰੋਟੀ ਪਾਣੀ ਦਾ ਕਰ ਰਿਹਾ ਹੈਗਾ।
ਹੂੰ
ਵੀ ਅਸੀਂ ਉਹ ਵੀ ਵੀਡੀਓ ਪਾਵਾਂਗੇ ਵੀਰ ਬਣ ਕੇ ਵੀਡੀਓ ਨੂੰ ਨਾ। ਜੇ ਅਸੀਂ ਦੇਖੋ ਕਦੇ ਵੀ ਕਿਸ ਤੋਂ ਪੈਸਾ ਨਹੀਂ ਮੰਗਿਆ, ਨਾ ਹੀ ਅਸੀਂ ਮੰਗੀਏ।
ਹੂੰ
ਅਸੀਂ ਕਹਿੰਦੇ ਵਾਹਿਗੁਰੂ ਸਾਨੂੰ ਤੰਦਰੁਸਤੀ ਬਖਸ਼ੀ, ਅਸੀਂ ਆਪਦੀ ਕਿਰਤ ਕਰਕੇ ਖਾਈ ਜਾਈਏ, ਅਸੀਂ ਆਪਦੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਹੀ ਦਾਨ ਕਰਦੇ ਰਹੀਏ, ਹਨਾ, ਜਿੰਨੇ ਜੋਗੇ ਆ।
ਹੂੰ
ਪ੍ਰਮਾਤਮਾ ਆਪ ਹੀ ਇੱਕ ਦਿਨ ਸੁਣਦਾ, ਸਾਨੂੰ ਹੀ ਇੰਨਾ ਦੇਊਗਾ ਵਾਹਿਗੁਰੂ ਵੀ ਅਸੀਂ ਹਰ ਇੱਕ ਦੇ ਨਾਲ ਖੜੀਏ। ਅਸੀਂ ਸਾਡੀ ਸੋਚ ਹੈ ਵੀਰੇ, ਜਿਹੜੀ ਸੋਚ ਅਸੀਂ ਲੈ ਕੇ ਚੱਲੇ ਆ।
ਹੂੰ
ਤੇ ਵੀਰ ਬਣ ਕੇ ਮੇਰੀ ਇੰਨੀ ਕੁ ਰਿਕੁਐਸਟ ਹੁੰਦੀ ਆ ਵੀ ਤੁਸੀਂ ਵੀਡੀਓ ਨੂੰ ਤਾਂ ਸ਼ੇਅਰ ਕਰ ਸਕਦੇ ਹੁੰਦੇ ਹੋ ਵੱਧ ਤੋਂ ਵੱਧ, ਹਨਾ। ਇਹ 'ਚ ਤਾਂ ਕੋਈ ਆਪਣਾ ਮੁੱਲ ਨਹੀਂ ਲੱਗਦਾ, ਕੋਈ ਆਪਣਾ ਪੈਸਾ ਨਹੀਂ ਲੱਗਦਾ।
ਹੂੰ ਹੂੰ
ਵੀ ਚੰਗੀਆਂ ਚੀਜ਼ਾਂ ਨੂੰ ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਪ੍ਰਮੋਟ ਕਰਿਆ ਕਰੋ।
ਹੂੰ ਹੂੰ
ਆਪਣੀ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਗਰੀਬ ਦਾ ਭਲਾ ਹੋ ਜਾਂਦਾ।
ਭਲਾ ਹੋ ਜਾਵੇ।
ਕੋਈ ਅਸੀਂ ਆਪਦੇ ਫਾਇਦੇ ਲਈ ਨਹੀਂ। ਹੁਣ ਇਹ ਸਾਰਿਆਂ ਨੂੰ ਪਤਾ ਵੀਰੇ ਇਹਨਾਂ ਤੋਂ ਕੋਈ ਇੰਨੀ ਕੋਈ ਜ਼ਿਆਦਾ ਕੁਛ ਕਮਾਈ ਕਮਾਈ ਕੁਛ ਨਹੀਂ ਆਉਂਦੀ ਹੈਗੀ, ਕਿਉਂਕਿ ਹੁਣ ਹਰ ਕੋਈ ਵੀਰੇ ਯੂਟਿਊਬਰ ਬਣਿਆ, ਹਰ ਕਿਸੇ ਦੇ ਹੱਥ 'ਚ ਫੋਨ ਹੈ।
ਹੂੰ
ਸਾਡਾ ਵੀਡੀਓ ਪਾਉਣ ਦਾ ਮਕਸਦ ਵੀਰੇ ਇਹੀ ਹੁੰਦਾ ਕਿਸੇ ਮਾੜੇ ਬੰਦੇ ਦੀ ਮਦਦ ਹੋ ਜੇ ਬਸ, ਹੋਰ ਕੁਛ ਨਹੀਂ ਵੀਰੇ।
ਹੂੰ
ਇਹੀ ਚੀਜ਼ਾਂ ਅਸੀਂ ਦੁਬਾਰੇ ਦੁਬਾਰੇ ਕਹਿੰਦੇ ਹੁੰਦੇ ਹਾਂ।
ਵੀ ਇਹ ਭੈਣੇ ਇੱਕ ਚੀਜ਼ ਆ ਵੀ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਦਾ ਫਾਇਦਾ ਇਹੀ ਆ ਵੀ ਲੋਕਾਂ ਤੱਕ ਗੱਲ ਪਹੁੰਚ ਜਾਂਦੀ ਆ।
ਵਿੱਚ ਹੁਣ ਕਹਿੰਦੇ ਨੇ ਵੀ ਤੁਸੀਂ ਸੇਵਾ ਕਰਕੇ ਵੀਡੀਓ ਪਾਉਣੀ ਜ਼ਰੂਰੀ ਸੀ। ਵੀਰੇ ਉਹ ਚੀਜ਼ ਨਹੀਂ ਹੁੰਦੀ। ਚਲੋ ਮੰਨ ਲਓ ਜੇ ਕੋਈ ਬੰਦਾ ਕੋਈ ਸੋਸ਼ਲ ਮੀਡੀਆ ਤੇ ਉਹ ਗੁਪਤ ਕਰਿਆ ਹੁੰਦਾ ਹੈ ਸਹਾਇਤਾ, ਫਿਰ ਉਹਨੂੰ ਲੋਕ ਕਮੈਂਟਾਂ 'ਚ ਪਤਾ ਕੀ ਬੋਲਦੇ ਨੇ, ਉੱਥੇ ਤਾਂ ਤੂੰ ਖੜਿਆ ਨਹੀਂ ਹੈਗਾ ਜਾ ਕੇ।
ਹੂੰ ਖੜਿਆ ਨਹੀਂ ਹੈਗਾ।
ਉਹ ਵੀਰੇ ਲੋਕ ਦੋਨੇ ਪਾਸੇ ਦੱਬ ਦਿੰਦੇ ਨੇ ਬੰਦੇ ਨੂੰ। ਵੀ ਭਰਾ ਬਣ ਕੇ ਉਹ ਮਕਸਦ ਵੀਡੀਓ ਦਾ, ਕੋਈ ਵੀ ਵੀਰ ਸੋਸ਼ਲ ਮੀਡੀਆ ਤੇ ਹੁੰਦਾ ਉਹਦਾ ਮਕਸਦ ਇੱਕੋ ਹੀ ਹੁੰਦਾ ਵੀ ਸਾਡੀ ਵੀਡੀਓ ਦੇਖ ਕੇ ਕੋਈ ਚੰਗਾ ਮੈਸੇਜ ਹੋਰ ਅੱਗੇ ਜਾਵੇ, ਸਾਨੂੰ ਦੇਖ ਕੇ ਇਹ ਵੀਡੀਓ ਦੇਖ ਕੇ ਚਲੋ ਚਾਹੇ ਵਾਲਾ ਰੀਸ ਨਾਲ ਹੀ ਕਰਦੇ, ਠੀਕ ਆ।
ਹੂੰ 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 ਭੈਣੇ ਉਹ ਗੱਲ ਹੋ ਜਾਂਦੀ ਜਿਵੇਂ ਹੁਣ ਮੂਸੇ ਵਾਲੇ ਦਾ ਪਿਓ ਪਹਿਲਾਂ ਜਿਵੇਂ ਗਿਆ ਨਹੀਂ ਸੀ ਨਾ, ਵੀ ਲੋਕ ਕਹਿੰਦੇ ਦੋ ਕਰੋੜ ਵੀ ਦੋ ਕਰੋੜ ਟੈਕਸ ਭਰਨ ਵਾਲਾ ਹੁਣ ਕਿੱਥੇ ਆ।
ਪਹਿਲਾਂ ਕਹਿੰਦੇ ਹੁਣ ਤੂੰ ਕਿੱਥੇ ਸੀ, ਹੁਣ ਤੂੰ ਕਿੱਥੇ, ਹੁਣ ਉਹ ਵਿਚਾਰਾ ਵਗ ਗਿਆ, ਹੁਣ ਕਹਿੰਦੇ ਵੀ ਇਹ ਪਬਲਿਸਿਟੀ ਲਈ ਕਰ ਰਿਹਾ ਹੈਗਾ, ਇਹ ਵੋਟਾਂ ਲੈਣ ਦੇ ਲਈ ਕਰ ਰਿਹਾ।
ਹੁਣ ਫਿਰ ਲੋ ਹਾਂ ਫਿਰ ਉਹ ਗੱਲਾਂ
ਵੀਰੇ ਕਿੱਥੇ ਕਿੱਥੇ ਲੋਕਾਂ ਦੇ ਮੂੰਹ ਬੰਦ ਕਰੋਗੇ, ਹਨਾ।
ਉਹੀ ਗੱਲ ਆ।
ਪਰ ਮੈਂ ਤਾਂ ਜਿਹੜੇ ਚੰਗੇ ਭਰਾ ਨੇ ਸਾਡੇ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਜਿਨ੍ਹਾਂ ਦੇ ਵਿੱਚ ਇਨਸਾਨੀਅਤ ਆ, ਉਹਨਾਂ ਮੂਹਰੇ ਮੈਂ ਬੇਨਤੀ ਕਰਦੀ ਹੁੰਦੀ ਆ ਵੀ ਤੁਸੀਂ ਸਾਥ ਦੇ ਦਿਆ ਕਰੋ, ਹਨਾ।
ਹੂੰ ਹੂੰ ਹੂੰ
ਵੀ ਅਸੀਂ ਸਾਡੀ ਕੋਈ ਵੀ ਵੀਡੀਓ ਕੱਢ ਕੇ ਦੇਖ ਲਓ ਵੀਰੇ, ਅਸੀਂ ਕੋਈ ਮਾੜਾ ਮੈਸੇਜ ਨਹੀਂ ਕਰਦੇ, ਕਿਸੇ ਦਾ ਧੀ ਪੁੱਤ ਅਸੀਂ ਨਸ਼ੇ ਤੇ ਨਹੀਂ ਲਾਉਂਦੇ, ਹਨਾ।
ਹੂੰ
ਤੇ ਵੀ ਸਾਡੇ ਅੰਦਰ ਇਨਸਾਨੀਅਤ ਹੈ, ਦਰਦ ਅਸੀਂ ਸਮਝਦੇ ਹਾਂ ਹਰ ਇੱਕ ਦਾ ਦਰਦ, ਪਰ ਉੱਥੇ ਅਸੀਂ ਬੇਵਸ ਕਿੱਥੇ ਹੋ ਜਾਂਦੇ ਹਾਂ ਵੀ ਅਸੀਂ ਥੋੜੀ ਮਦਦ ਕਰ ਸਕਦੇ ਹਾਂ ਅਗਲੇ ਦੀ, ਹਨਾ, ਵੀ ਬਾਹਲੀ ਨਹੀਂ ਕਰ ਸਕਦੇ।
ਹੂੰ
ਪਰ ਤੁਹਾਡੀ ਸਹਾਇਤਾ ਨਾਲ ਅਗਲੇ ਗਰੀਬ ਪਰਿਵਾਰ ਦੀ ਮਦਦ ਹੋ ਜਾਂਦੀ ਹੈ।
ਮਦਦ ਹੋ ਜਾਂਦੀ ਆ।
ਠੀਕ ਹੈ ਵੀ ਵੀਰੇ, ਨਾ ਤਾਂ ਅਸੀਂ ਕਦੇ ਕਿਸੇ ਵੀ ਵੀਡੀਓ ਤੇ ਆਪਦਾ ਖਾਤਾ ਪਾਉਣੇ ਆ।
ਹੂੰ
ਕਿਉਂ ਪਾਈਏ ਵੀਰੇ? ਆਪਾਂ ਕਿਹੜਾ ਕੋਈ ਸਮੇ ਸਮਾਜ ਸੇਵਕਾਂ ਜਾਂ ਆਪਣੀ ਕੋਈ ਐਨ ਜੀ ਓ ਬਣੀ ਹੋਈ ਆ।
ਹੂੰ
ਇਹ ਚੀਜ਼ਾਂ 'ਚ ਨਾ ਅਸੀਂ ਕਦੇ ਪਈਏ, ਨਾ ਸਾਨੂੰ ਵੀਰੇ ਅਸੀਂ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਚੱਕਣ ਵਾਲੇ ਹੈ ਨਹੀਂਗੇ। ਅਸੀਂ ਤਾਂ ਆਪਦੇ ਘਰੇਲੂ ਪਰ ਪਿੰਡਾਂ ਚੋਂ ਆ, ਕੰਮ ਕਰਕੇ ਖਾਣ ਵਾਲੇ, ਕਿਰਤ ਕਰਕੇ ਖਾਣ ਵਾਲੇ ਅਸੀਂ।
ਹੈ ਨਹੀਂ ਗੇ। ਹੂੰ
ਪਰ ਤੁਹਾਡੀ ਜਿਹੜੀ ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਚਾਹੁੰਦੇ ਆ ਵੀ ਗਰੀਬ ਪਰਿਵਾਰਾਂ ਦੀ ਮਦਦ ਹੋ ਜਾਵੇ।
ਹੂੰ
ਚਲੋ ਜੇ ਅਸੀਂ ਕਿਸੇ ਦੀ ਵੀਡੀਓ ਪਾਉਣੇ ਆ ਵੀਰੇ, ਤੁਸੀਂ ਨਾ ਵਾਲਾ ਜੇ ਸੌ ਸੌ ਰੁਪਇਆ ਵੀ ਕਰ ਦੋਗੇ, ਠੀਕ ਹੈ, ਦਸ ਬੰਦਿਆਂ ਦਾ ਹਜ਼ਾਰ ਹੋ ਗਿਆ।
ਹੂੰ
ਜੇ ਵੀਡੀਓ ਦਸ ਲੱਖ ਚੱਲਦੀ ਆ, ਕਿੰਨਾ ਪੈਸਾ ਹੋ ਗਿਆ?
ਹੂੰ
ਠੀਕ ਹੈ, ਉਹ ਗਰੀਬ ਪਰਿਵਾਰ ਕੋਈ ਰੋਟੀ ਖਾਂਦਾ ਰਹਿ ਜਾਊਗਾ। ਸੌ ਸੌ ਨਾਲ ਆਪਾਂ ਨੂੰ ਫਰਕ ਕੋਈ ਨਹੀਂ ਪੈਂਦਾ।
ਹੂੰ
ਚਲੋ ਜੇ ਆਪਾਂ ਸੌ ਰੁਪਇਆ ਘਰੇ ਬੈਠੇ, ਜੇ ਆਪਣੇ ਬੱਚੇ ਖਾ ਜਾਣ, ਆਪਾਂ ਖਾ ਜਾਈਏ, ਖਾਈ ਜਾਂਦੇ ਆ, ਉਹ ਸੌ ਰੁਪਏ ਨਾਲ ਕਿਸੇ ਦੀ ਜ਼ਿੰਦਗੀ ਬਚ ਜੂ, ਕਿਸੇ ਦਾ ਘਰ ਬਚ ਜੂ।
ਹੂੰ ਘਰ ਵੱਜ
ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਲੱਖਾਂ ਹੀ ਸੀਸਾਂ ਦੇਣਗੇ, ਉਹ ਸੀਸਾਂ ਤਾਰ ਜਾਂਦੀਆਂ ਨੇ।
ਹੂੰ
ਬਸ ਵੀਰੇ, ਮੇਰਾ ਵੀਡੀਓ ਪਾਉਣ ਦਾ ਇਹੀ ਮਕਸਦ। ਅੱਜ ਅਸੀਂ ਵੀਡੀਓ ਉਹਨਾਂ ਦੀ ਪਾਵਾਂਗੇ ਤੇ ਤੁਸੀਂ ਵੱਧ ਤੋਂ ਵੱਧ ਉਹ ਭੈਣ ਦੀ ਨਾ ਮਦਦ ਕਰ ਦਿਓ। ਤੁਹਾਨੂੰ ਹਾਲਤ ਵੀ ਦਿਖਾ ਦਾਂਗੇ ਉਹਨਾਂ ਦੀ ਵੀ ਕੀ ਹਾਲਤ ਆ ਉਹਨਾਂ ਦੀ।
ਹੂੰ
ਧੰਨਵਾਦ ਵੀਰੇ ਸਾਰਿਆਂ ਦਾ, ਕਿਉਂਕਿ ਹੁਣ ਆਹ ਚੀਜ਼ਾਂ ਦੇ ਦੱਸਣ ਦਾ ਟਾਈਮ ਨਹੀਂ ਹੈਗਾ, ਮਾਹੌਲ ਕੋਈ ਜ਼ਿਆਦਾ ਠੀਕ ਨਹੀਂ ਹੈਗਾ ਪੰਜਾਬ ਦਾ, ਤੇ ਉਹ ਵੀ ਸਾਡੀ ਨੇ, ਜਿਹੜੇ ਮੁਸੀਬਤ ਦੇ ਵਿੱਚ ਬੈਠੇ ਨੇ ਉਹ ਵੀ ਸਾਡੀ ਨੇ।
ਹੂੰ ਹੂੰ ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਵੀਰੇ ਸਾਰਿਆਂ ਦਾ।